ਭਾਦੋ ਦਾ ਮਹੀਨਾ ਅੱਜ ਬਤੀਤ ਹੋਇਆ ਹੈ, ਅੱਸੂ ਦਾ ਮਹੀਨਾ ਅੱਜ ਚੜ੍ਹਿਆ ਹੈ। ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰੂ ਜੀ ਚੜ੍ਹਿਆ ਹੋਇਆ ਮਹੀਨਾ ਪੰਥ ਨੂੰ, ਕੌਮ ਨੂੰ, ਦੇਸ਼ ਨੂੰ, ਨਗਰ ਨੂੰ ਸੁੱਖਾਂ ਸੁੱਖਾਂ ਭਰਿਆ ਬਖਸ਼ਿਸ਼ ਕਰਨਾ। ਸਰਬੱਤ ਦੇ ਕਾਰਜ ਆਪ ਸਵਾਰਨੇ। ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦਾ ਆਪ ਜੀ ਕੀਰਤਨ ਸਰਵਣ ਕਰ ਰਹੇ ਹੋ। ਸ੍ਰੀ ਬਾਰਹਮਾਹ ਸਾਹਿਬ ਜੀ ਦੇ ਪਾਠ ਆਪ ਜੀ ਨੇ ਸਰਵਣ ਕੀਤੇ ਹੈ। ਉਪਰੰਤ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਦੋ ਸ਼ਬਦਾਂ ਦਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਦੂਜਾ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੈ ਚਾਤ੍ਰਿਕ ਕੀ ਨਿਆਈਂ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਉ। ਅੱਜ ਜੋ ਮਹੀਨਾ ਚੜ੍ਹਿਆ ਹੈ ਅੱਸੂ ਦਾ, ਇਸ ਮਹੀਨੇ ਦੀ ਵਿਚਾਰ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ। ਅਸੁਨ ਪ੍ਰੇਮ ਉਮਾਹੜਾ, ਕਿਉ ਮਿਲੀਐ ਹਰਿ ਜਾਇ। ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਮੇਰਾ ਮਨ ਤੜਫਦਾ ਹੈ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ। ਇਹ ਉਸ ਜਗਿਆਸੂ ਦੀ ਗੱਲ ਕਰ ਰਿਹਾ ਜਿਹਦੇ ਅੰਦਰ ਪ੍ਰੇਮ ਪੈਦਾ ਹੋ ਜਾਂਦਾ ਹੈ, ਜਿਹਦੇ ਅੰਦਰ ਉਸ ਪਰਿਪੂਰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ ਇੱਕ ਤਾਂਘ ਪੈਦਾ ਹੁੰਦੀ, ਉਮੰਗ ਪੈਦਾ ਹੁੰਦੀ, ਉਮਾਹੜਾ ਪੈਦਾ ਹੁੰਦਾ ਹੈ। ਉਹਨੂੰ ਸਾਹਿਬ ਦੀ ਬਾਣੀ ਅੰਦਰ ਕਹਿੰਦੇ, ਉਮਕਿਓ ਹੀਉ ਮਿਲਨ ਪ੍ਰਭ ਤਾਈਂ। ਉਹਦੇ ਅੰਦਰ ਇੱਕ ਛੱਲਾਂ ਉੱਠਦੀਆਂ ਵੀ ਮਿਲਣਾ ਹੈ, ਇਹ ਜੀਵਨ ਮਿਲਣ ਵਾਸਤੇ ਮਿਲਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ ਬਰੀਆ। ਉਹਨੂੰ ਪਤਾ ਲੱਗ ਜਾਂਦਾ ਹੈ ਵੀ ਮੈਨੂੰ ਸੱਚੇ ਪਾਤਸ਼ਾਹ ਜੀ ਨੇ ਇਹ ਜ਼ਿੰਦਗੀ ਦਿੱਤੀ ਹੈ, ਜੀਵਨ ਦਿੱਤਾ ਹੈ, ਸਾਹ ਦੇ ਰਹੇ ਨੇ, ਇਸ ਕਰਕੇ ਦੇ ਰਹੇ ਵੀ ਮਿਲਣ ਵਾਸਤੇ। ਉਸ ਮਾਲਕ ਨਾਲੋਂ ਮੈਂ ਵਿਛੜਿਆ ਹੋਇਆ ਹਾਂ ਤੇ ਮੈਂ ਉਹਦੇ ਵਿੱਚ ਅਭੇਦ ਹੋਣਾ ਹੈ, ਉਹਨੂੰ ਮਿਲਣਾ ਹੈ।
ਸਤਿਗੁਰੂ ਸੱਚੇ ਪਾਤਸ਼ਾਹ ਅੱਜ ਦੇ ਮਹੀਨੇ ਅੰਦਰ ਵੀ ਇਹੀ ਬਖਸ਼ਿਸ਼ ਕਰਦੇ, ਅਸੁਨ ਪ੍ਰੇਮ ਉਮਾਹੜਾ, ਜਿਹਦੇ ਅੰਦਰ ਇਹੋ ਜਿਹਾ ਪ੍ਰੇਮ ਪੈਦਾ ਹੋ ਗਿਆ, ਉਮਾਹਾ ਪੈਦਾ ਹੋ ਗਿਆ, ਮਿਲਣ ਦੀ ਤੜਪ ਪੈਦਾ ਹੋ ਗਈ, ਐਸਾ ਪ੍ਰੇਮ ਪੈਦਾ ਹੋਇਆ। ਕਹਿਣ ਲੱਗੇ, ਕਿਉ ਮਿਲੀਐ ਹਰਿ ਜਾਇ। ਹੁਣ ਉਹ ਪੁੱਛਦਾ ਹੈ ਵੀ ਮੈਂ ਕਿਵੇਂ ਵਾਹਿਗੁਰੂ ਨੂੰ ਮਿਲ ਸਕਦਾ, ਮੈਂ ਕਿਵੇਂ ਮਿਲ ਸਕਦਾ? ਸਾਧ ਸੰਗਤ, ਜਦੋਂ ਆਪਾਂ ਪਿਛਲੇ ਮਹੀਨਿਆਂ ਨੂੰ ਲੈਂਦੇ ਹਾਂ ਨਾ ਜੀ, ਗੁਰੂ ਸਾਹਿਬ ਜੀ ਨੇ ਬਾਣੀ 'ਚ ਐਸੀ ਤਰਤੀਬ ਦਿੱਤੀ ਹੈ, ਬਲਿਹਾਰੇ ਜਾਈਏ ਮੇਰੇ ਸਤਿਗੁਰਾਂ ਦੇ। ਸਾਧ ਸੰਗਤ, ਜੇਠ ਹਾੜ ਦੇ ਮਹੀਨੇ ਵਿੱਚ ਬਹੁਤ ਗਰਮੀ ਹੁੰਦੀ ਹੈ ਤੇ ਗਰਮੀ ਨਾਲ ਆਪਾਂ ਵੇਖਦੇ ਹਾਂ ਲੂਆਂ ਚੱਲਦੀਆਂ ਤੇ ਬਹੁਤ ਕੁਝ ਸੁੱਕ ਜਾਂਦਾ ਹੈ। ਇਹ ਐਸਾ ਨਹੀਂ ਹੁੰਦਾ ਵੀ ਹਰ ਵੇਲੇ ਹੀ ਇਦਾਂ ਬਰਸਾਤਾਂ ਹੁੰਦੀਆਂ ਜਿਵੇਂ ਇਸ ਵਾਰੀ ਹੋਈਆਂ। ਪਿਛਲੇ ਸਾਲ ਵੀ ਆਪਾਂ ਵੇਖਿਆ ਕਿੰਨਾ ਚਿਰ ਲੂ ਚੱਲਦੀ ਰਹੀ ਤੱਤੀ, ਤੇ ਇਸ ਵਾਰੀ ਬਰਸਾਤਾਂ ਕਰਕੇ ਸਾਨੂੰ ਲੂ ਮਹਿਸੂਸ ਹੀ ਨਹੀਂ ਹੋਈ। ਸਾਧ ਸੰਗਤ, ਸਤਿਗੁਰੂ ਦੀ ਬਾਣੀ ਅੰਦਰ ਸਮਝਾਉਂਦੇ ਆ, ਜੇਠ ਹਾੜ ਦੇ ਮਹੀਨੇ ਦੀ ਤਪਸ਼ ਜਿਹੜੀ ਹੈ, ਉਹ ਬਹੁਤ ਕੁਝ ਸੁਕਾ ਦਿੰਦੀ ਹੈ। ਇਸੇ ਤਰ੍ਹਾਂ ਹੀ ਸਾਡੇ ਅੰਦਰ ਦੀ ਜਿਹੜੀ ਅਗਨ ਆ ਨਾ, ਵਿਕਾਰਾਂ ਦੀ ਅਗਨ ਜਿਹੜੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਦਵੈਸ਼ ਦੀ ਅਗਨ ਜਿਹੜੀ ਹੈ, ਸਾਡੇ ਬਹੁਤ ਕਰਮ ਇਹ ਸੁਕਾ ਦਿੰਦੀ ਹੈ। ਬਹੁਤ ਕੁਝ ਸਾਡੇ ਅੰਦਰੋਂ ਸੁੱਕ ਜਾਂਦਾ ਹੈ। ਤੇ ਫਿਰ ਜਦੋਂ ਬਾਰਿਸ਼ ਹੁੰਦੀ ਹੈ ਨਾ, ਬਾਰਿਸ਼ ਹੁੰਦੀ ਹੈ, ਬਾਹਰੀ ਮੌਸਮ ਦੇ ਤੌਰ ਤੇ ਆਪਾਂ ਵੇਖਦੇ ਹਾਂ, ਜਦੋਂ ਬਾਹਰ ਬਰਸਾਤ ਹੁੰਦੀ ਹੈ ਤੇ ਉਹ ਸੁੱਕੇ ਹੋਏ ਕੱਖ ਵੀ ਜਿਹੜੇ ਹੈ ਨਾ, ਖੱਬਲ ਵੀ ਹਰਿਆ ਹੋ ਜਾਂਦਾ, ਸੁੱਕੇ ਦਰਖਤ ਵੀ ਹਰੇ ਹੋ ਜਾਂਦੇ, ਕਿਉਂਕਿ ਉਹਨਾਂ ਨੂੰ ਪਾਣੀ ਮਿਲ ਜਾਂਦਾ, ਉਹਨਾਂ ਦੀਆਂ ਜੜ੍ਹਾਂ ਨੂੰ ਪਾਣੀ ਲੱਗਣ ਕਰਕੇ ਉਹ ਹਰਿਆਵਲ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਨਾਮ ਬਾਣੀ ਦੀ ਜਦੋਂ ਸਤਿਗੁਰੂ ਜੀ ਬਾਰਿਸ਼ ਕਰਦੇ ਹੈ ਤੇ ਜਗਿਆਸੂ ਦਾ ਮਨ ਹਰਿਆ ਹੋ ਜਾਂਦਾ ਹੈ, ਉਹਦਾ ਮਨ ਤੜਫਦਾ ਹੈ ਵੀ ਮੈਂ ਵਾਹਿਗੁਰੂ ਨੂੰ ਮਿਲਣਾ। ਉਹਦੇ ਮਨ ਵਿੱਚ ਇੱਕ ਤੰਗ ਉਮੰਗ ਪੈਦਾ ਹੁੰਦੀ ਹੈ, ਉਮਾਹੜਾ ਪੈਦਾ ਹੁੰਦਾ ਹੈ। ਅੱਜ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਸਾਨੂੰ ਸਮਝਾ ਰਹੇ, ਕਹਿਣ ਲੱਗੇ, ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰਿ ਜਾਏ। ਕਿਵੇਂ ਮਿਲੀਏ ਉਸ ਮਾਲਕ ਨੂੰ? ਅਸੂ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਇਹ ਬਚਨ ਕਰ ਰਹੇ, ਸਾਨੂੰ ਸਮਝਾ ਰਹੇ ਹਨ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਮਨ ਵਿੱਚ ਤੇ ਤਨ ਵਿੱਚ ਕਹਿਣ ਲੱਗੇ, ਬਹੁਤ ਪਿਆਸ ਲੱਗੀ ਹੋਈ ਹੈ, ਮਨ ਕਰਕੇ ਤਨ ਕਰਕੇ ਮੈਂ ਮਿਲਣਾ ਚਾਹੁੰਦਾ ਉਸ ਪਿਆਰੇ ਨੂੰ, ਉਸ ਵਾਹਿਗੁਰੂ ਨੂੰ ਮੈਂ ਮਿਲਣਾ ਚਾਹੁੰਦਾ। ਮੈਂ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਜਿਹੜੇ ਬਚਨ ਤੁਸੀਂ ਕਰ ਰਹੇ ਹੋ, ਇਹ ਜਿਹੜੇ ਬਚਨਾਂ ਰਾਹੀਂ ਸਾਨੂੰ ਤੁਸੀਂ ਸਮਝਾ ਰਹੇ ਹੋ, ਕਿਤੇ ਸਾਨੂੰ ਆਪਣੇ ਸਰੀਰ ਤੇ ਹੰਢਾਣੇ ਆ ਜਾਣ, ਕਿਤੇ ਸਾਡੇ ਵੀ ਅੰਦਰ ਉਹ ਪ੍ਰੇਮ ਪੈਦਾ ਹੋ ਜਾਏ, ਉਹ ਉਮਾਹੜਾ ਪੈਦਾ ਹੋ ਜਾਏ, ਅਸੀਂ ਵੀ ਆਪ ਜੀ ਨੂੰ ਮਿਲ ਸਕੀਏ। ਦਾਤਾ ਜੀ ਕਿਰਪਾ ਕਰੋ, ਕਿਤੇ ਸਾਡੇ ਅੰਦਰ ਵੀ ਉਹ ਪਿਆਰ ਪੈਦਾ ਹੋਵੇ, ਕਿਤੇ ਨਾਮ ਦੀ ਤਰੰਗ ਸਾਡੇ ਅੰਦਰ ਵੀ ਬਖਸ਼ਿਸ਼ ਕਰ ਦਿਓ, ਸਾਡਾ ਵੀ ਸੁੱਕਿਆ ਹੋਇਆ ਮਨ ਕਿਤੇ ਹਰਿਆ ਹੋ ਜਾਏ। ਮਿਹਰ ਕਰ ਦਿਓ। ਸਾਹਿਬ ਜੀ ਕਹਿੰਦੇ, ਮਨ ਤਨ ਪਿਆਸ, ਕਿਤੇ ਉਹ ਪਿਆਸ ਸਾਨੂੰ ਵੀ ਲੱਗ ਜਾਏ। ਜਿਹੜੀ ਪਿਆਸ ਦੀ ਗੱਲ ਸਤਿਗੁਰੂ ਜੀ ਤੁਸੀਂ ਕਰਦੇ ਹੋ, ਕਿਤੇ ਸਾਨੂੰ ਵੀ ਉਹ ਪਿਆਸ ਲੱਗ ਜਾਏ। ਜਿਵੇਂ ਆਪਾਂ ਕਰਦੇ ਹਾਂ, ਬਚਨ ਪੜ੍ਹਦੇ ਹਾਂ ਸਤਿਗੁਰਾਂ ਦੀ ਬਾਣੀ ਦਾ, ਇੱਕ ਭੁੱਖ ਦੀ ਗੱਲ ਕਰਦੇ, ਸਤਿਗੁਰੂ ਜੀ ਇੱਥੇ ਪਿਆਸ ਦੀ ਗੱਲ ਕਰ ਰਹੇ। ਭੁੱਖ ਦੀ ਗੱਲ ਕਰਦੇ ਸਤਿਗੁਰੂ ਜੀ ਕਹਿੰਦੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਏ ਚਲੀਐ ਦੂਖ। ਜਿਹਨੂੰ ਸੱਚੇ ਦੇ ਨਾਮ ਦੀ ਭੁੱਖ ਲੱਗਦੀ ਹੈ ਨਾ ਜੀ, ਕਹਿੰਦੇ ਉਹਦੇ ਸਾਰੇ ਦੁੱਖ ਹੀ ਚਲੇ ਜਾਂਦੇ ਆ ਜਦੋਂ ਉਹ ਨਾਮ ਨੂੰ ਜਪਦਾ। ਨਾਮ ਜਪਣ ਕਰਕੇ ਉਤ ਭੁਖੈ ਖਾਏ ਚਲੀਐ ਦੂਖ, ਸਾਰੇ ਦੁੱਖ ਚਲੇ ਜਾਂਦੇ ਐ ਜਦੋਂ ਨਾਮ ਨਾਲ ਜਗਿਆਸੂ ਜੁੜਦਾ ਹੈ। ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਸਤਿਗੁਰੂ ਜੀ ਉਹਦੇ ਦੁੱਖ ਕੱਟ ਦਿੰਦੇ। ਸਾਧ ਸੰਗਤ, ਸ਼ਬਦ ਮੈਂ ਸਾਂਝਾ ਕੀਤਾ ਆਪ ਜੀਆਂ ਨਾਲ ਗੁਰੂ ਕੀ ਬਾਣੀ ਦਾ, ਜਪ ਮਨ ਸਤਨਾਮ, ਸਦਾ ਸਤਨਾਮ ਜਪਿਆ ਕਰ। ਮਹਾਰਾਜ ਜੀ ਇੱਥੇ ਕਿਰਪਾ ਕਰਦੇ, ਕਹਿਣ ਲੱਗੇ, ਮਨ ਤਨ ਪਿਆਸ ਦਰਸ਼ਨ ਘਣੀ। ਮਨ ਕਰਕੇ ਤੇ ਤਨ ਕਰਕੇ ਘਣੀ ਜ਼ਿਆਦਾ ਪਿਆਸ ਲੱਗ ਗਈ। ਕੋਈ ਆਣ ਮਿਲਾਵੈ ਮਾਏ, ਕੋਈ ਮੈਨੂੰ ਕਿਰਪਾ ਕਰਕੇ ਉਸ ਮਾਲਕ ਨੂੰ ਮਿਲਾ ਦੇਵੇ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਸੰਤਾਂ ਕੋਲ ਇਹ ਜੁਗਤੀ ਹੈ, ਨਾਮ ਜਪਣ ਵਾਲਿਆਂ ਕੋਲ ਇਹ ਢੰਗ ਹੈ, ਇਹ ਉਹਨਾਂ ਕੋਲ ਮਾਲਕ ਨੇ ਇਹ ਉਪਰਾਲਾ ਬਖਸ਼ਿਆ, ਉਹਨਾਂ ਨੂੰ ਉਦਮ ਬਖਸ਼ਿਆ ਹੈ, ਉਹਨਾਂ ਕੋਲ ਇਹ ਜੁਗਤੀ ਢੰਗ ਹੈ। ਸਤਿਗੁਰੂ ਜੀ ਕਹਿੰਦੇ ਉਹ ਮਿਲਾ ਸਕਦੇ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਕੋਈ ਮੈਨੂੰ ਉਸ ਪ੍ਰਮਾਤਮਾ ਨਾਲ ਮਿਲਾ ਦੇ ਤੇ ਮੈਂ ਉਹਦੇ ਚਰਨ ਘੁੱਟ ਕੇ ਫੜ ਲਵਾਂ। ਜਿਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਆਪਾਂ ਬਾਣੀ ਪੜ੍ਹ ਰਹੇ ਹਾਂ ਤੇ ਸਤਿਗੁਰੂ ਜੀ ਬਚਨ ਕਰਦੇ ਆ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵਿਚਾਈ। ਮੈਂ ਆਪਣਾ ਆਪ ਉਹਨੂੰ ਵੇਚ ਦਿਆਂ, ਮੈਂ ਆਪਣਾ ਆਪਾ ਨਾ ਉਹਨੂੰ ਵੇਚ ਦਿਆਂ ਜਿਹੜਾ ਮੈਨੂੰ ਉਸ ਪਿਆਰੇ ਵਾਹਿਗੁਰੂ ਨਾਲ ਮਿਲਾ ਦੇ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹੋਂ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਕੋਈ ਮੈਨੂੰ ਵਾਹਿਗੁਰੂ ਨਾਲ, ਪਿਆਰੇ ਨਾਲ ਮਿਲਾ ਦੇਵੇ ਤੇ ਕਹਿੰਦੇ ਚਰਨ ਗਹੋਂ, ਮੈਂ ਚਰਨ ਘੁੱਟ ਕੇ ਫੜ ਲਵਾਂ। ਬਕੋ ਸ਼ੁਭ ਰਸਨਾ, ਆਪਣੀ ਰਸਨਾ ਨਾਲ ਉਹਦੀ ਉਸਤਤ ਕਰਾਂ, ਉਹਦੀ ਵਡਿਆਈ ਕਰਾਂ, ਤੇ ਜੇ ਕਿਤੇ ਮੇਰੇ ਪ੍ਰਾਣਾਂ ਦੀ ਵੀ ਲੋੜ ਉਹਨੂੰ ਪੈ ਜਾਏ ਨਾ, ਤੇ ਮੈਂ ਉਹਦੇ ਤੋਂ ਨਿਛਾਵਰ ਕਰ ਦਿਆਂ, ਜਿਹੜਾ ਮੈਨੂੰ ਮੇਰੇ ਵਾਹਿਗੁਰੂ ਨਾਲ ਮਿਲਾ ਦੇਵੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ। ਰੱਬ ਦੇ ਪਿਆਰਿਆਂ ਦੇ ਚਰਨ ਘੁੱਟ ਕੇ ਫੜ ਲਵਾਂ, ਤਾਂ ਕਿ ਮੈਨੂੰ ਉਸ ਵਾਹਿਗੁਰੂ ਨੂੰ ਮਿਲਣ ਦਾ ਉਹ ਢੰਗ ਦੱਸ ਦੇਣ, ਰਸਤਾ ਦੱਸ ਦੇਣ। ਵਿਣ ਪ੍ਰਭ ਕਿਉ ਸੁਖ ਪਾਈਐ। ਗੱਲ ਪੱਲੇ ਬੰਨ੍ਹਿਓ ਜੀ। ਇਹ ਨਹੀਂ ਵੀ ਆਪਾਂ ਸੰਗਰਾਂਦ ਮਨਾਈ ਹੈ, ਪ੍ਰਸ਼ਾਦ ਮਿਲ ਜਾਣਾ, ਚਾਹ ਪਾਣੀ ਪੀ ਕੇ ਆਪਾਂ ਘਰਾਂ ਨੂੰ ਚਲੇ ਜਾਣਾ। ਮੈਨੂੰ ਮਾਫ ਕਰਿਓ ਸਾਧ ਸੰਗਤ, ਗੁਰੂ ਦਾ ਸ਼ਬਦ ਵੀ ਆਪਾਂ ਝੋਲੀ 'ਚ ਪਾ ਕੇ ਲੈ ਕੇ ਜਾਣਾ। ਇਹ ਜਿਹੜਾ ਅੱਜ ਸਾਨੂੰ ਸਤਿਗੁਰਾਂ ਨੇ ਬਖਸ਼ਿਆ ਨਾ ਅੱਸੂ ਦਾ ਮਹੀਨਾ, ਤੇ ਆਪਾਂ ਝੋਲੀ 'ਚ ਪਾ ਕੇ ਲੈ ਕੇ ਜਾਣਾ। ਸੱਚੇ ਪਾਤਸ਼ਾਹ ਜੀ ਨੇ ਕੀ ਕਿਹਾ? ਕਹਿਣ ਲੱਗੇ, ਵਿਣ ਪ੍ਰਭ ਕਿਉ ਸੁਖ ਪਾਈਐ। ਬਿਨਾਂ ਵਾਹਿਗੁਰੂ ਤੋਂ ਸੁੱਖ ਨਹੀਂਓ ਮਿਲਣਾ। ਹੁਣ ਸਾਨੂੰ ਸਤਿਗੁਰੂ ਜੀ ਕਿਰਪਾ ਕਰਨ, ਇਹ ਸਾਨੂੰ ਸਮਝ ਆ ਜਾਏ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਤੁਸੀਂ ਆਪਣੀ ਬਾਣੀ ਵਿੱਚ ਸਾਨੂੰ ਸਮਝਾਇਆ, ਪਰ ਸਾਨੂੰ ਸਮਝ ਹੀ ਨਹੀਂ ਆਈ। ਹਰ ਮਹੀਨੇ ਕਿੰਨੀਆਂ ਸੰਗਰਾਂਦਾਂ ਮਨਾਈਆਂ ਗਈਆਂ, ਕਿੰਨੇ ਅੱਸੂ ਦੇ ਮਹੀਨੇ ਲੰਘ ਗਏ। ਮਹਾਰਾਜ ਜੀ, ਅੱਜ ਵੀ ਸਾਡੇ ਅੰਦਰ ਪ੍ਰੇਮ ਨਹੀਂ ਜੇ ਪੈਦਾ ਹੋਇਆ। 50-50 ਸਾਲ, 70-70 ਸਾਲ ਦੀ ਉਮਰ ਲੰਘ ਗਈ, ਅਜੇ ਵੀ ਪ੍ਰੇਮ ਨਹੀਂ ਪੈਦਾ ਹੋਇਆ। ਕਦੋਂ ਹੋਏਗਾ? ਕਿਰਪਾ ਕਰੋ, ਸਾਡੇ ਤੇ ਤਰਸ ਕਰੋ। ਸਾਡੇ ਅੰਦਰ ਜਿਸ ਪ੍ਰੇਮ ਦੀ ਗੱਲ ਤੁਸੀਂ ਬਾਣੀ ਅੰਦਰ ਅੱਜ ਦੇ ਸ਼ਬਦ ਵਿੱਚ ਕਰ ਰਹੇ ਹੋ, ਸੱਚੇ ਪਾਤਸ਼ਾਹ, ਉਹ ਕਿਤੇ ਅੰਦਰ ਪੈਦਾ ਹੋ ਜਾਏ। ਤੇ ਪ੍ਰੇਮ ਤੋਂ ਬਿਨਾਂ ਤੇ ਸਤਿਗੁਰੂ ਜੀ ਕਿਰਪਾ ਕਰਦੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਐ, ਸਾਚ ਕਹੋ, ਸਾਚ ਕਹੋ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਾਇਆ ਹੀ ਉਹਨਾਂ ਨੇ ਜਿਨ੍ਹਾਂ ਨੇ ਪ੍ਰੇਮ ਕੀਤਾ। ਤੇ ਪ੍ਰੇਮ ਉਹ ਹੁੰਦਾ ਹੈ ਜਿਹੜਾ ਗੁਰੂ ਸਾਹਿਬ ਜੀ ਦਾ ਪੱਲਾ ਭਰੋਸੇ ਨਾਲ ਫੜ ਲੈਂਦਾ ਹੈ। ਮਹਾਰਾਜ ਜੀ, ਤੁਸੀਂ ਤੇ ਮੈਨੂੰ ਸਮਝਾ ਦਿੱਤਾ, ਜਿੱਥੇ ਮਰਜ਼ੀ ਭੱਜ ਲੈ, ਸੁੱਖ ਨਹੀਂਓ ਮਿਲਣਾ। ਸੁੱਖ ਕਦੋਂ ਮਿਲਣਾ? ਮਹਾਰਾਜ ਜੀ ਦੱਸ ਰਹੇ, ਕਹਿਣ ਲੱਗੇ, ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਦੂਜੀ ਪਾਸੇ ਨਾ ਲੱਗੀਂ, ਦੂਜੇ ਪਾਸੇ ਨਾ ਤੁਰ ਪਵੀਂ। ਵੇਖੀਂ ਤੂੰ ਸਿੱਖ ਆ, ਗੁਰੂ ਕੋਲੋਂ ਸਿੱਖਿਆ ਲੈ ਕੇ ਚੱਲਣ ਵਾਲਾ ਹੈ ਤੂੰ। ਵੇਖੀਂ ਕਿਤੇ ਸੁੱਖ ਲੱਭਣ ਵਾਸਤੇ ਆਪਣੇ ਗੁਰੂ ਦਾ ਪੱਲਾ ਨਾ ਛੱਡ ਦੇਵੀਂ। ਮਹਾਰਾਜ ਜੀ ਦੱਸ ਰਹੇ, ਇਹ ਬਾਣੀ ਕਹਿ ਰਹੀ ਜੀ, ਸਾਹਿਬ ਕਹਿੰਦੇ, ਬਿਨ ਪ੍ਰਭ ਕਿਉ ਸੁਖ ਪਾਈਐ, ਬਿਨਾਂ ਵਾਹਿਗੁਰੂ ਤੋਂ ਸੁਖੀ ਨਹੀਂ ਹੋਇਆ ਜਾਣਾ। ਅੱਗੇ ਬਚਨ ਕਰਦੇ, ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਉਹ ਰੱਜ ਗਏ ਜੀ। ਜਿਨ੍ਹਾਂ ਦੇ ਅੰਦਰ ਵਾਹਿਗੁਰੂ ਨਾਲ ਪ੍ਰੇਮ ਬਣ ਗਿਆ ਨਾ, ਬਣੀਏ, ਪ੍ਰੇਮ ਬਣਾਈਏ ਸਤਿਗੁਰਾਂ ਦੇ ਚਰਨਾਂ 'ਚ ਤਰਸ ਕਰਕੇ, ਸਤਿਗੁਰੂ ਜੀ ਮਿਹਰ ਕਰਨ, ਸਤਿਗੁਰੂ ਜੀ ਸਾਡੇ ਤੇ ਤਰਸ ਕਰਨ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਤਰਲਾ ਲਈਏ, ਮਹਾਰਾਜ ਜੀ, ਜਿਸ ਪ੍ਰੇਮ ਦੀ ਗੱਲ ਤੁਸੀਂ ਕਰਦੇ ਹੋ, ਪ੍ਰੇਮ ਕਿਤੇ ਬਣ ਜਾਏ ਅੰਦਰ। ਮਹਾਰਾਜ ਜੀ ਕਹਿੰਦੇ, ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਉਹ ਰੱਜ ਗਏ, ਉਹਨਾਂ ਨੂੰ ਕੋਈ ਕਮੀ ਨਹੀਂ ਸਤਿਗੁਰੂ ਜੀ ਰਹਿਣ ਦਿੰਦੇ ਜੀ। ਸੰਸਾਰ ਦੇ ਸੁੱਖਾਂ ਦੀ ਕਮੀ ਨਹੀਂ ਕੋਈ ਰਹਿੰਦੀ। ਉਹ ਜਿਹੜੇ ਗੁਰੂ ਸਾਹਿਬ ਜੀ ਤੇ ਭਰੋਸਾ ਕਰਕੇ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਜਾਂਦੇ ਆ ਨਾ ਜੀ, ਮਹਾਰਾਜ ਜੀ ਕਹਿੰਦੇ ਤ੍ਰਿਪਤ ਰਹੇ ਅਘਾਏ। ਅਘਾਏ ਹੁੰਦਾ ਰੱਜ ਜਾਣਾ। ਮਹਾਰਾਜ ਜੀ ਕਹਿੰਦੇ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਗੁਰੂ ਕੀ ਸੰਗਤ ਦੀ ਸੇਵਾ ਕਰ, ਤੇਰੇ ਘਰ ਚਾਰ ਪਦਾਰਥ ਆਪੇ ਆ ਜਾਣੇ। ਆਪਾਂ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਆਰੰਭ ਕੀਤੀ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਬਚਨ। ਸਾਧ ਸੰਗਤ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਤੇ ਨਾਂ ਲਿਆਂ ਹੀ ਬਰਕਤਾਂ ਆ ਜਾਂਦੀਆਂ। ਅੱਗੇ ਆਪ ਜੀ ਨੇ ਗੁਰਪੁਰਬ ਮਨਾਉਣਾ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਤੇ ਮਹਾਰਾਜ ਜੀ ਦਾ ਨਾਂ ਲੈਣ ਵਿੱਚ ਹੀ ਨਾ ਜੀ, ਨਾਮ ਲੀਏ ਸਤਿਗੁਰੂ ਨਾਨਕ ਕਾ, ਚਾਰ ਪਦਾਰਥ ਮਿਲੇ ਅਚਾਨਕ। ਅਚਾਨਕ ਹੀ ਮਿਲ ਜਾਂਦੇ ਚਾਰ ਪਦਾਰਥ। ਧਰਮ, ਅਰਥ, ਕਾਮ, ਮੋਕਸ਼, ਇਹ ਜਿਹੜੇ ਆ ਨਾ ਜੀ, ਜਿਨ੍ਹਾਂ ਨੂੰ ਸੰਸਾਰ ਲੱਭਦਾ ਫਿਰਦਾ, ਤੇ ਬੰਦਾ ਧਰਮੀ ਵੀ ਬਣ ਜਾਂਦਾ। ਸਾਹਿਬ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ, ਵਿਕਾਰਾਂ ਤੋਂ ਵੀ ਛੁੱਟ ਜਾਂਦਾ। ਸਾਹਿਬ ਜੀ ਬਚਨ ਕਰਦੇ, ਕਹਿਣ ਲੱਗੇ, ਉਹਨੂੰ ਮੋਕਸ਼ ਦੀ ਪ੍ਰਾਪਤੀ ਵੀ ਹੁੰਦੀ, ਸੱਚਖੰਡ ਦੀ ਪ੍ਰਾਪਤੀ ਵੀ ਹੋ ਜਾਂਦੀ, ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਂ ਹੀ ਮਨ ਕਰਕੇ, ਪ੍ਰੇਮ ਕਰਕੇ ਲੈਂਦਾ। ਸਾਹਿਬ ਜੀ ਕਹਿੰਦੇ, ਨਾਮ ਲੀਏ ਸਤਿਗੁਰੂ ਨਾਨਕ ਕਾ, ਚਾਰ ਪਦਾਰਥ ਮਿਲੈ ਅਚਾਨਕ। ਨਾਮ ਲੀਏ ਸਤਿਗੁਰੂ ਨਾਨਕ ਕਾ, ਦੂਖ ਰੋਗ ਸਭ ਮਿਟੈ ਭਿਆਨਕ। ਭਿਆਨਕ ਤੋਂ ਭਿਆਨਕ ਰੋਗ ਵੀ ਜਿਹੜੇ ਹੈ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਣ ਨਾਲ ਮਿਟ ਜਾਂਦੇ ਜੀ। ਇਹੋ ਜਿਹਾ ਪ੍ਰੇਮ ਸਤਿਗੁਰੂ ਜੀ ਕਿਤੇ ਪੈਦਾ ਕਰ ਦੇਣ, ਮਹਾਰਾਜ ਜੀ ਕਿਰਪਾ ਕਰ ਰਹੇ। ਕਹਿਣ ਲੱਗੇ, ਜਿਨ੍ਹਾਂ ਦੇ ਅੰਦਰ ਗੁਰੂ ਪ੍ਰਤੀ ਪ੍ਰੇਮ ਬਣ ਗਿਆ ਨਾ ਜੀ, ਸੇ ਤ੍ਰਿਪਤ ਰਹੇ ਅਘਾਏ, ਉਹ ਰੱਜ ਗਏ, ਉਹ ਤ੍ਰਿਪਤ ਹੋ ਗਏ, ਉਹਨਾਂ ਦੇ ਘਰ ਕੋਈ ਭੁੱਖਾਂ ਨਹੀਂ ਰਹੀਆਂ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਨ੍ਹਾਂ ਨੇ ਨਾਮ ਨਾਲ ਪ੍ਰੇਮ ਕੀਤਾ ਨਾ, ਗੁਰੂ ਕੀ ਬਾਣੀ ਨਾਲ ਪ੍ਰੇਮ ਕੀਤਾ, ਉਹਨਾਂ ਦੀਆਂ ਸਾਰੀਆਂ ਭੁੱਖਾਂ ਗੁਰੂ ਨੇ ਦੂਰ ਕਰ ਦਿੱਤੀਆਂ ਜੀ। ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਕੀਤਾ ਕੀਰਤਨ ਦੇ ਰੂਪ ਵਿੱਚ। ਪਹਿਲਾਂ ਮੈਂ ਸ਼ਬਦ ਸਾਂਝਾ ਕੀਤਾ ਜੀ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ ਸੋ ਹੈ, ਐਸਾ ਹਰ ਧਿਆਈਐ। ਮੇਰੇ ਜੀਅੜੇ ਤਾਂ ਸਰਬ ਸੁਖ ਪਾਵੈ, ਮੇਰੇ ਮਨਾ ਸਾਰੇ ਸੁੱਖ ਤੇਰੇ ਘਰ ਵਿੱਚ ਆ ਜਾਣਗੇ ਜੇ ਤੂੰ ਸੱਚੇ ਨੂੰ ਧਿਆਏਂਗਾ। ਤੇਰੇ ਮਨ ਵਿੱਚ ਕਿਤੇ ਇਹੋ ਜਿਹਾ ਪ੍ਰੇਮ ਬਣ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਆਪ ਤਿਆਗ, ਆਪਣਾ ਆਪਾ ਛੱਡ ਦੇ। ਇਹ ਨਾ ਕਹਿ ਵੀ ਮੈਂ ਕੁਝ ਕਰਦਾ, ਮੈਂ ਕੁਝ ਕਰ ਸਕਦਾ। ਸਾਹਿਬ ਕਹਿੰਦੇ ਆਪਣਾ ਆਪਾ ਵਿੱਚੋਂ ਛੱਡ ਦੇ, ਬੇਨਤੀ ਕਰਹਿ, ਫਿਰ ਅਰਦਾਸ ਕਰ, ਲੇਹੋ ਪ੍ਰਭੂ ਲੜ ਲਾਏ। ਵਾਹਿਗੁਰੂ ਜੀ, ਕਿਰਪਾ ਕਰੋ, ਮੈਨੂੰ ਆਪਣੇ ਲੜ ਲਾ ਲਓ। ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਮੈਨੂੰ ਆਪਣੇ ਲੜ ਲਾ ਲਓ, ਕਿਰਪਾ ਕਰੋ। ਆਪ ਤਿਆਗ ਬੇਨਤੀ ਕਰੈ, ਲੇਹੋ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ, ਜਿਨ੍ਹਾਂ ਨੂੰ ਵਾਹਿਗੁਰੂ ਨੇ, ਕੰਤ ਹੁੰਦਾ ਹੈ ਪਤੀ, ਜਿਨ੍ਹਾਂ ਜੀਵਾਂ ਨੂੰ, ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੂੰ ਪਤੀ ਪਰਮੇਸ਼ਰ ਵਾਹਿਗੁਰੂ ਨੇ ਆਪਣੇ ਨਾਲ ਮਿਲਾ ਲਿਆ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤੈ ਨਾ ਜਾਏ। ਉਹ ਕਦੇ ਨਹੀਂ ਵਿਛੜਦੇ ਜੀ। ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਗਲ ਵਿੱਚ ਲੈ ਲਿਆ ਨਾ, ਗਲਵੱਕੜੀ ਵਿੱਚ ਲੈ ਲਿਆ, ਮਹਾਰਾਜ ਜੀ ਕਿਰਪਾ ਕਰਦੇ ਆ। ਬਚਨ ਹੈ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ। ਸਾਹਿਬ ਜੀ ਕਹਿੰਦੇ, ਹਰ ਜਨ ਰਾਖੇ ਗੁਰੂ ਗੋਬਿੰਦ, ਕੰਠ ਲਾਏ ਔਗਣ ਸਭ ਮੇਟੇ। ਜਦੋਂ ਗੁਰੂ ਗਲ ਨਾਲ ਲਾ ਲੈਂਦਾ ਨਾ, ਸਾਰੇ ਔਗਣ ਮੇਟ ਦਿੰਦਾ ਜੀ। ਇੱਥੇ ਬਚਨ ਕਰਦੇ ਸਤਿਗੁਰੂ ਜੀ ਕਹਿੰਦੇ, ਆਪ ਤਿਆਗ ਬੇਨਤੀ ਕਰੈ, ਲੇਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ। ਉਹਨਾਂ ਦਾ ਵਿਛੋੜਾ ਕਦੇ ਵੀ ਨਹੀਂ ਪੈਂਦਾ, ਉਹ ਸਦਾ ਸਤਿਗੁਰਾਂ ਨਾਲ ਜੁੜੇ ਰਹਿੰਦੇ ਹਨ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੈ ਨਾ ਜਾਏ, ਪ੍ਰਭ ਵਿਣ ਦੂਜਾ ਕੋ ਨਹੀਂ। ਫੇਰ ਗੱਲ ਸਤਿਗੁਰੂ ਜੀ ਸਮਝਾਉਂਦੇ, ਸਾਹਿਬ ਕਹਿੰਦੇ ਦੂਜੇ ਪਾਸੇ ਸੁੱਖ ਨਹੀਂ ਓ ਮਿਲਣਾ। ਕਹਿਣ ਲੱਗੇ, ਪ੍ਰਭ ਬਿਨ ਦੂਜਾ ਕੋ ਨਹੀਂ। ਗੁਰੂ ਤੋਂ ਬਿਨਾਂ ਦੂਜਾ ਕੋਈ ਹੈ ਹੀ ਨਹੀਂ ਸੁੱਖ ਦੇਣ ਵਾਲਾ। ਸਾਨੂੰ ਫੇਰ ਵੀ ਸਮਝ ਨਹੀਂ ਲੱਗੀ ਜੀ। ਹਰ ਸੰਗਰਾਂਦ ਤੇ ਸਤਿਗੁਰਾਂ ਨੇ ਸਾਨੂੰ ਬਾਰਾਂਮਾਂਹ ਸਾਹਿਬ ਬਖਸ਼ਿਆ, ਪਰ ਸੁਖੀ ਹੋਣ ਲਈ ਨਾ ਬੰਦਾ ਆਪਣਾ ਗੁਰੂ ਹੀ ਛੱਡ ਦਿੰਦਾ। ਪਤਾ ਹੀ ਨਹੀਂ ਲੱਗਦਾ ਝੱਲੇ ਨੂੰ ਵੀ ਮੈਂ ਹੈ ਕੌਣ ਆ, ਮੇਰਾ ਮੂਲ ਕੀ ਹੈ, ਮੇਰਾ ਕਿਸ ਧਰਮ ਨਾਲ ਸਤਿਗੁਰਾਂ ਨੇ ਨਾਤਾ ਜੋੜਿਆ ਤੇ ਮੈਂ ਉਸ ਧਰਮ ਨੂੰ ਹੀ ਛੱਡੀ ਜਾ ਰਿਹਾ, ਮੈਂ ਆਪਣੇ ਗੁਰੂ ਨੂੰ ਛੱਡੀ ਜਾ ਰਿਹਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਐ, ਜਦੋਂ ਗੁਰੂ ਨੂੰ ਛੱਡ ਦੇਣਾ ਗੁਰੂ ਦਾ ਪੱਲਾ ਛੱਡ ਦੇਣਾ, ਗੁਰੂ ਦੇ ਆਖੇ ਨਹੀਂ ਲੱਗਣਾ, ਤੇ ਫਿਰ ਗੁਰੂ ਸਾਹਿਬ ਜੀ ਕਿਵੇਂ ਕਿਰਪਾ ਕਰਨਗੇ ਜੀ? ਸਤਿਗੁਰ ਸਾਚਾ ਕਿਆ ਕਰੈ, ਗੁਰੂ ਕੀ ਬਾਣੀ ਦੇ ਬਚਨ ਨੇ, ਭਗਤ ਕਬੀਰ ਜੀ ਕਹਿੰਦੇ, ਸਤਿਗੁਰ ਸਾਚਾ ਕਿਆ ਕਰੈ ਜੋ ਸਿੱਖਾਂ ਮੈਂ ਚੂਕ। ਜਦੋਂ ਸਾਡੇ ਵਿੱਚ ਹੀ ਕਾਣ ਆ, ਗੁਰੂ ਦੱਸੋ ਕੀ ਕਰੇ? ਮਹਾਰਾਜ ਜੀ ਕਿਰਪਾ ਕਰਦੇ, ਕਹਿਣ ਲੱਗੇ, ਪ੍ਰਭ ਬਿਨ ਦੂਜਾ ਕੋ ਨਹੀਂ। ਇਹ ਅੱਜ ਦਾ ਮਹੀਨਾ ਹੈ ਜੀ, ਜਿਹੜਾ ਆਪਾਂ ਨੂੰ ਸਤਿਗੁਰਾਂ ਨੇ ਬਖਸ਼ਿਆ, ਉਸ ਮਹੀਨੇ ਦੁਆਰਾ ਸਾਨੂੰ ਸਮਝਾ ਰਿਹਾ ਮੇਰੇ ਸਤਿਗੁਰੂ ਜੀ। ਕਹਿੰਦੇ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕਹਿੰਦੇ, ਐ ਸਤਿਗੁਰੂ ਜੀ, ਮੈਂ ਤੇ ਤੁਹਾਡੀ ਸ਼ਰਨ ਵਿੱਚ ਆਇਆ, ਮੈਨੂੰ ਦੂਜਾ ਕੋਈ ਨਜ਼ਰ ਨਹੀਂ ਆਉਂਦਾ ਸੁੱਖ ਦੇਣ ਵਾਲਾ। ਅਸੂ ਸੁਖੀ ਵਸੰਦੀਆ, ਜਿਨਾ ਮਇਆ ਹਰਿ ਰਾਏ। ਅਸੂ ਦੇ ਮਹੀਨੇ ਦੁਆਰਾ ਸਾਹਿਬ ਸਮਝਾਉਂਦੇ, ਜਿਨ੍ਹਾਂ ਤੇ ਦਇਆ, ਮਇਆ ਹੁੰਦੀ ਦਇਆ, ਮਇਆ ਤੋਂ ਭਾਵ ਹੈ ਦਇਆ, ਜਿਨ੍ਹਾਂ ਤੇ ਗੁਰੂ ਨੇ ਦਇਆ ਕਰ ਦਿੱਤੀ, ਅਸੂ ਦੇ ਮਹੀਨੇ ਦੁਆਰਾ ਸਾਹਿਬ ਸਮਝਾਉਂਦੇ, ਕਹਿੰਦੇ, ਅਸੂ ਸੁਖੀ ਵਸੰਦੀਆ, ਜਿਨ੍ਹਾਂ ਮਇਆ ਹਰਿ ਰਾਏ। ਜਿਨ੍ਹਾਂ ਤੇ ਗੁਰੂ ਨੇ ਦਇਆ ਕਰ ਦਿੱਤੀ, ਉਹ ਕਹਿੰਦੇ ਇਸ ਮਹੀਨੇ ਵਿੱਚ ਵੀ ਕੀ ਕਹਿੰਦੇ, ਉਹਨਾਂ ਦਾ ਜੀਵਨ ਸੌਖਾ ਹੋ ਜਾਂਦਾ ਹੈ, ਲੋਕ ਤੇ ਪਰਲੋਕ ਵਿੱਚ ਵੀ ਸੁਖੀ ਵਸਦੇ। ਇਸ ਮਹੀਨੇ ਦੁਆਰਾ ਸਤਿਗੁਰਾਂ ਨੇ ਸਮਝਾਇਆ, ਕਹਿਣ ਲੱਗੇ, ਜਿਨ੍ਹਾਂ ਨੇ ਪੱਲਾ ਘੁੱਟ ਕੇ ਫੜ ਲਿਆ, ਜਿਨ੍ਹਾਂ ਦੇ ਅੰਦਰ ਉਮੰਗ ਪੈਦਾ ਹੋ ਗਈ, ਉਮਾਹੜਾ ਪੈਦਾ ਹੋ ਗਿਆ, ਪ੍ਰੇਮ ਪੈਦਾ ਹੋ ਗਿਆ, ਸਾਹਿਬ ਕਹਿੰਦੇ ਉਹਨਾਂ ਦਾ ਜੀਵਨ ਸੁਖੀ ਵਸਦਾ ਹੈ, ਉਹਨਾਂ ਦਾ ਮਹੀਨਾ ਫਿਰ ਸੁੱਖਾਂ ਨਾਲ ਲੰਘਦਾ ਹੈ ਜੀ। ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਹੈ, ਸਤਿਗੁਰੂ ਜੀ ਕਿਰਪਾ ਕਰਿਓ, ਸ਼ਬਦ ਅੰਦਰ ਵਸ ਜਾਏ, ਸ਼ਬਦ ਅਨੁਸਾਰ ਸਾਨੂੰ ਜੀਵਨ ਜੀਣ ਦੀ ਜਾਚ ਆਏ, ਦੂਜੇ ਪਾਸੇ ਨੂੰ ਛੱਡ ਕਰਕੇ ਤੁਹਾਡੇ ਚਰਨਾਂ ਨਾਲ ਮਨ ਜੁੜ ਜਾਏ ਤੇ ਸਤਿਗੁਰੂ ਜੀ ਲੋਕ ਤੇ ਪਰਲੋਕ ਵਿੱਚ ਅਸੀਂ ਸੁਹੇਲੇ ਹੋ ਸਕੀਏ। ਇਹ ਸਤਿਗੁਰਾਂ ਨੇ ਅੱਜ ਦਾ ਸ਼ਬਦ ਬਖਸ਼ਿਆ ਜੀ। ਮਿਹਰ ਕਰਨ ਸਤਿਗੁਰੂ ਜੀ, ਕਿਰਪਾ ਕਰਨ ਸਾਰਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਉਣ ਵਾਲਾ ਸਮਾਂ ਸੁੱਖਾਂ ਭਰਿਆ ਬਖਸ਼ਿਸ਼ ਕਰਨ ਜੀ। ਆਓ।